ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Jatt boys ਦੇ ਵਿੱਚ। ਮਸ਼ਹੂਰ ਕਮੇਡੀ ਦੇ ਅਦਾਕਾਰ bhana bhagoda, ਜਿਹਨੂੰ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜੀ ਹਾਂ, ਜਿਨ੍ਹਾਂ ਨੂੰ ਭਾਨਾ ਸਿੱਧੂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਭਾਨਾ ਸਿੱਧੂ ਜੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਹਾਲ ਹੀ ਵਿੱਚ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿੱਥੇ ਕਿ ਉਹ ਸਾਨੂੰ ਹਸਪੀਟਲ ਦੇ ਵਿੱਚ ਐਡਮਿਟ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੀ ਵਾਈਫ ਭੂਟੋ ਉਹਨਾਂ ਨੂੰ ਕੁਝ ਖਵਾ ਰਹੀ ਏ। ਹਾਲੇ ਤੱਕ bhana bhagoda ਜੀ ਨੇ ਕੋਈ ਵੀ ਸਾਡੇ ਨਾਲ ਪੁਸ਼ਟੀ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ ਕਿ ਉਹਨਾਂ ਨੂੰ ਕੀ ਗੱਲ ਹੋਈ ਹੈ। ਭਾਨਾ ਜੀ ਅਤੇ ਉਹਨਾਂ ਦੀ ਵਾਈਫ ਭੂਟੋ ਜੀ ਅਕਸਰ ਹੀ ਸੋਸ਼ਲ ਮੀਡੀਆ ਤੇ ਫਨੀ ਵੀਡੀਓ ਪਾਉਂਦੇ ਰਹਿੰਦੇ ਨੇ ਅਤੇ ਇਸ ਜੋੜੀ ਨੂੰ ਬਹੁਤ ਹੀ ਜ਼ਿਆਦਾ ਦੁਨੀਆ ਤੇ ਪਿਆਰ ਮਿਲਦਾ ਹੈ। ਉਹ ਸਾਰਿਆਂ ਦੀਆਂ ਦੁਆਵਾਂ ਭਾਨਾ ਜੀ ਦੇ ਨਾਲ ਨੇ। ਅਸੀਂ ਆਸ ਕਰਦੇ ਹਾਂ ਕਿ ਭਾਨਾ ਜੀ ਜਲਦ ਤੋਂ ਜਲਦ ਸਹੀ ਹੋਣ। bhana bhagoda ਜੀ ਦੀ ਸਿਹਤ ਦੀ ਕਾਮਯਾਬੀ ਦੀ ਅਰਦਾਸ ਕਰਦੇ ਹਾਂ ਜੀ। ਭਾਨਾ ਜੀ ਅਤੇ ਉਹਨਾਂ ਦੀ ਵਾਈਫ ਭੂਟੋ ਜੀ ਦੀ ਜੋੜੀ ਬਹੁਤ ਹੀ ਖੂਬਸੂਰਤ ਹੈ। ਇਦਾਂ ਹੀ ਦੁਨੀਆ ਨੂੰ ਇਹ ਫਨੀ ਵੀਡੀਓ ਪਾ ਕੇ ਹਸਾਉਂਦੇ ਰਹਿਣ। ਸੋ ਆਪਾਂ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ।